ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਿੱਥੇ ਅੱਜ ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਲਗਾਏ ਜਾ ਰਹੇ ਨੇ, ਕਿਤੇ ਨਾ ਕਿਤੇ ਮੈਡੀਕਲ ਸੇਵਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਉੱਥੇ ਨਾਲ ਨਾਲ ਜੇ ਗੱਲ ਕਰੀਏ ਪੰਜਾਬ ਦੇ ਯੋਧਿਆਂ ਵੱਲੋਂ, ਸੂਰਮਿਆਂ ਵੱਲੋਂ ਕਿਤੇ ਨਾ ਕਿਤੇ ਅੱਜ ਨੌਜਵਾਨਾਂ ਵੱਲੋਂ ਜਿਹੜੀ ਆ ਦਸਤਾਰ ਸਜਾਈ ਜਾ ਰਹੀ ਹੈ ਤੇ ਨਾਲ ਨਾਲ ਕਿਤੇ ਨਾ ਕਿਤੇ ਜਿਹੜੇ ਪਤਿਤ ਪੁਣੇ ਵਿੱਚ ਗਲਤ ਹੋ ਚੁੱਕੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਪਤਿਤ ਪੁਣੇ ਚੋਂ ਬਾਹਰ ਕੱਢਿਆ ਜਾ ਰਿਹਾ ਤੇ ਉਹਨਾਂ ਨੂੰ ਨਾਲ ਅੱਜ ਦਸਤਾਰਾਂ ਭੇਟ ਕੀਤੀਆਂ ਜਾ ਰਹੀਆਂ ਨੇ, ਦਸਤਾਰ ਬੰਨ੍ਹ ਕੇ ਵੀ ਦਿੱਤੀ ਜਾ ਰਹੀ ਹੈ। ਨਾਲ ਸਾਡੇ ਨਾਲ ਤੇ ਉਹ ਸਹਿਯੋਗੀ ਵੀਰ ਜੀ ਮੌਜੂਦ ਨੇ, ਨੌਜਵਾਨ ਜਿਹੜੇ ਕਿ ਵੱਡੇ ਪੱਧਰ ਤੇ ਇਹ ਸਾਰਾ ਅੱਜ ਪ੍ਰਕਿਰਿਆਕਰਮ ਕਰ ਰਹੇ ਨੇ, ਜਿਹੜੀ ਦਸਤਾਰ ਬੰਨ੍ਹਣੀ ਸਿਖਾ ਰਹੇ ਨੇ। ਆ ਭਾਈ ਸਾਹਿਬ, ਕੀ ਨਾਂ ਹੈ ਜੀ?
ਮੇਰਾ ਨਾਂ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਨਦੀਪ ਸਿੰਘ ਖੁਰਦ ਹੈ ਜੀ, ਤੇ ਇਸ ਸੰਸਥਾ ਦੇ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾਵਾਂ ਨਿਭਾ ਰਿਹਾ ਜੀ।
ਤੋਂ ਇਹ ਜਿਹੜੀ ਤੁਸੀਂ ਪਰੰਪਰਾ ਚਲਾ ਰਹੇ ਹੋ, ਜਿਹੜੀ ਹਰ ਸਾਲ ਜਿਹੜੇ ਇੱਥੇ ਤੁਸੀਂ ਆਉਂਦੇ ਹੋ, ਫਿਰ ਜਿਸ ਤਰੀਕੇ ਨਾਲ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਆ, ਪਰ ਤੁਹਾਡੇ ਵੱਲੋਂ ਇੱਕ ਵੱਖਰਾ ਲੰਗਰ ਲਗਾਇਆ ਜਾਂਦਾ, ਦਸਤਾਰ ਸਜਾਈ ਜਾਂਦੀ ਹੈ ਜਿਹੜੇ ਨੌਜਵਾਨਾਂ ਨੂੰ।
ਦੇਖੋ ਜੀ, ਇਹ ਹਰ ਸਾਲ, ਇਹ ਕੋਈ ਅੱਜ ਪਹਿਲੀ ਵਾਰੀ ਨਹੀਂ ਲਾਇਆ। ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਦੇ ਨਾਲ, ਚਾਰ ਸਾਹਿਬਜ਼ਾਦਿਆਂ ਦੀ ਕਿਰਪਾ ਦੇ ਨਾਲ ਹਰ ਸਾਲ ਇਹ ਲੰਗਰ ਲੱਗਦਾ। ਤੇ ਇਕੱਲਾ ਅਨੰਦਪੁਰ ਸਾਹਿਬ ਨਹੀਂ, ਸਰਹੰਦ ਸਭਾ ਦੌਰਾਨ, ਵਿਸਾਖੀ ਤੇ ਆਪਣੇ ਦਮਦਮਾ ਸਾਹਿਬ ਤੇ ਹੋਰ ਜਿੰਨੀਆਂ ਸੰਪਰਦਾਵਾਂ ਨੇ, ਜਿਵੇਂ ਰਾੜਾ ਸਾਹਿਬ, ਮਸਤੂਆਣਾ ਸਾਹਿਬ, ਨਾਨਕਸਰ, ਸਾਰੀਆਂ ਸੰਪਰਦਾਵਾਂ ਦੇ ਨਾਲ ਵੀ ਰਲ ਮਿਲ ਕੇ ਜਦੋਂ ਉੱਥੇ ਵੱਡੇ ਵਰਸੀ ਸਮਾਗਮ ਹੁੰਦੇ ਨੇ, ਉੱਥੇ ਵੀ ਇਹ ਸੇਵਾ ਨਿਭਾਈ ਜਾਂਦੀ ਹੈ। ਪਰ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ, ਬੜੀ ਗੁਰੂ ਸਾਹਿਬ ਦੀ ਕਿਰਪਾ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਹਰ ਸਾਲ ਸੰਗਤ ਆਉਂਦੀ ਹੈ। 2007 ਤੋਂ ਲੈ ਕੇ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਦਸਤਾਰਾਂ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾਉਣ ਲੱਗੇ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਪਿਛਲੇ ਪੰਜ ਤਕਰੀਬਨ ਤਕਰੀਬਨ ਲੰਗਰ ਲਾਉਣਾ ਸ਼ੁਰੂ ਕੀਤਾ। ਪਹਿਲਾਂ ਅਸੀਂ ਪਿੰਡਾਂ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਲਾਉਂਦੇ ਸੀ, ਮੁਕਾਬਲੇ ਕਰਾਉਂਦੇ ਸੀ, ਪਰ ਹੁਣ ਅਸੀਂ ਦਸਤਾਰਾਂ ਦੇ ਲੰਗਰ ਲਾਉਣੇ ਸ਼ੁਰੂ ਕੀਤੇ ਨੇ। ਉਹ ਨੌਜਵਾਨ ਜਿਹੜੇ ਪਤਿਤ ਨੇ, ਉਹਨਾਂ ਦੇ ਲਈ ਇਹ ਫਿਜ਼ੀਕਲੀ ਉਪਰਾਲਾ ਇੱਕ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਬਖਸ਼ਿਸ਼ ਹੋਈ ਹੈ, ਸ਼ੁਰੂ ਕੀਤਾ ਕਿ ਜਿਹੜੇ ਨੌਜਵਾਨ ਪਤਿਤ ਨੇ, ਦਾੜ੍ਹੀ ਕੇਸ ਕਤਲ ਕਰਾਉਂਦੇ ਨੇ, ਜੇਕਰ ਉਹ ਇੱਥੇ ਆ ਕੇ ਪ੍ਰਣ ਕਰਨਗੇ ਵੀ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰਾਵਾਂਗੇ, ਉਹਨਾਂ ਨੌਜਵਾਨਾਂ ਨੂੰ ਇੱਥੇ ਦਸਤਾਰ ਸਭ ਇਦਾਂ ਦੀ ਸੋਹਣੀ ਦਸਤਾਰ ਸਜਾ ਕੇ ਦਿੱਤੀ ਜਾਂਦੀ ਹੈ ਤੇ ਉਹੀ ਦਸਤਾਰ ਉਹਨਾਂ ਨੂੰ ਸਨਮਾਨ ਦੇ ਤੌਰ ਤੇ ਭੇਟ ਵੀ ਕੀਤੀ ਜਾਂਦੀ ਹੈ।
ਦੇਖਦੇ ਹਾਂ ਕਿ ਅਸੀਂ ਵੱਡੇ ਸਮਾਗਮ ਹੁੰਦੇ ਨੇ, ਕਿਤੇ ਨਾ ਕਿਤੇ ਨੌਜਵਾਨ ਇਹ ਸਮਾਗਮਾਂ ਦੇ ਵਿੱਚ ਆਉਣ ਲਈ ਪਹਿਲਾਂ ਘਰੋਂ ਤਿਆਰੀਆਂ ਕਰਨੀਆਂ ਹੁੰਦੀਆਂ। ਜਿਹੜੇ ਸੂਰਮੇ ਸਿੰਘ ਹੁੰਦੇ ਨੇ ਉਹ ਆਪਣੀਆਂ ਪੱਗਾਂ ਸਜਾਉਂਦੇ ਨੇ, ਦਾੜ੍ਹੇ ਵਧੀਆ ਕਰਦੇ ਨੇ, ਪਰ ਜਿਹੜੇ ਕੁਝ ਪਤਿਤ ਹੁੰਦੇ ਨੇ ਉਹ ਕਦੀ ਕਲੀਨ ਸ਼ੇਪ ਕਰਵਾ ਕੇ ਆਉਂਦੇ ਨੇ, ਬਕਾਇਦਾ ਤੌਰ ਤੇ ਨਵੀਆਂ ਕੈਪਸ ਲੈ ਕੇ ਆਉਂਦੇ ਨੇ ਕਿ ਅਸੀਂ ਅੱਜ ਸਮਾਗਮਾਂ ਤੇ ਚੱਲੇ ਹਾਂ। ਉਹਨਾਂ ਨੂੰ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਵਾਸਤੇ ਇਹ ਵੱਡਾ ਉਪਰਾਲਾ ਤੁਸੀਂ ਕਰ ਰਹੇ ਹੋ?
ਇਹ ਦੇਖੋ ਜੀ, ਬਹੁਤ ਵੱਡੀ ਬਖਸ਼ਿਸ਼ ਹੈ ਇਹ ਗੁਰੂ ਸਾਹਿਬ ਦੇ, ਜਿੱਥੇ ਇਹ ਉਹ ਜਗ੍ਹਾ ਤੇ ਖੜੇ ਹਾਂ ਆਪਾਂ ਜਿਹੜੀ ਜਗ੍ਹਾ ਤੇ ਗੁਰੂ ਸਾਹਿਬ ਨੇ ਖਾਲਸੇ ਨੂੰ ਸਾਜਿਆ, ਖਾਲਸੇ ਦਾ ਜਨਮ ਹੋਇਆ। ਇੱਥੇ ਆਉਣ ਦੇ ਲਈ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੂੰਗਾ, ਤੁਹਾਨੂੰ ਕੈਪਾਂ ਦੀ ਲੋੜ ਨਹੀਂ, ਤੁਹਾਨੂੰ ਕਲੀਨ ਸੇਵ ਹੋਣ ਦੀ ਲੋੜ ਨਹੀਂ। ਇੱਥੇ ਆਉਣ ਦੇ ਲਈ ਗੁਰੂ ਸਾਹਿਬ ਦੀ ਖੁਸ਼ੀ ਲੈਣੀ ਹੈ ਨਾ ਜੇ ਤੁਸੀਂ, ਤਾਂ ਤੁਹਾਨੂੰ ਦਾੜੇ ਪ੍ਰਕਾਸ਼ ਕਰਨੇ ਪੈਣਗੇ, ਦਸਤਾਰਾਂ ਸਜਾਉਣੀਆਂ ਪੈਣਗੀਆਂ, ਅੰਮ੍ਰਿਤਧਾਰੀ ਹੋਣਾ ਪਊਗਾ, ਫਿਰ ਹੀ ਤੁਹਾਡਾ ਇੱਥੇ ਆਇਆ ਸਫਲ ਹੈ। ਇਸ ਲਈ ਮੈਂ ਨੌਜਵਾਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਵੀ ਕਰਦਾ ਵੀ ਤੁਸੀਂ ਜੇਕਰ ਇੱਥੇ ਆ ਰਹੇ ਹੋ ਨਾ, ਅੱਜ ਹੋਲੇ ਮਹੱਲੇ ਦਾ ਪਹਿਲਾ ਦਿਨ ਹੈ, ਜੇਕਰ ਤੁਸੀਂ ਆ ਰਹੇ ਹੋ ਤਾਂ ਗੁਰੂ ਸਾਹਿਬ ਦੀ ਬਖਸ਼ਿਸ਼ ਲੈ ਕੇ ਜਾਓ, ਜਾਂ ਤੁਸੀਂ ਘਰਾਂ ਤੋਂ ਵਿੱਚੋਂ ਸੋਹਣੀਆਂ ਸੋਹਣੀਆਂ ਦਸਤਾਰਾਂ ਧਮਾਲੇ ਸਜਾ ਕੇ ਆਓ ਤੇ ਇੱਥੇ ਪ੍ਰਣ ਕਰਕੇ ਜਾਓ ਵੀ ਗੁਰੂ ਸਾਹਿਬ ਜੀ, ਅੱਜ ਤੋਂ ਬਾਅਦ ਮੈਂ ਦਾੜੀ ਕੇਸ ਕਤਲ ਨਹੀਂ ਕਰਾਉਂਗਾ, ਮੈਂ ਵੀ ਤੇਰੇ ਪਰਿਵਾਰ ਦਾ ਹਿੱਸਾ, ਜਿਹਦੇ ਨਾਂ ਦੇ ਨਾਲ ਸਿੰਘ ਲੱਗਿਆ ਨਾ, ਉਹ ਸਾਰੇ ਹੀ ਦੇਖੋ ਭਟਕੇ ਹੋਏ ਨੇ। ਕਿਸੇ ਹੋ ਸਕਦਾ ਵੀ ਕਿਸੇ ਨੂੰ ਕੁਛ ਫਿਲਮ ਵਾਲੇ ਨੂੰ ਦੇਖ ਕੇ ਕਿਸੇ ਨੇ ਕਰਤਾ, ਕਿਸੇ ਨੇ ਚੈਨਲ ਵਾਲੇ ਨੂੰ ਦੇਖ ਕੇ ਕਰਤਾ, ਜਾਂ ਕਿਤੇ ਚੈਨਲ ਸੌਰੀ ਗਾਉਣ ਵਾਲੇ ਨੂੰ ਦੇਖ ਕੇ ਕਰਤਾ, ਜਾਂ ਕਿਸੇ ਨੇ ਕਿਵੇਂ ਕਿਵੇਂ ਕਿਵੇਂ। ਪਰ ਸਾਨੂੰ ਰੋਲ ਮਾਡਲ ਸਾਡੇ ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦੇ, ਪੰਜ ਪਿਆਰੇ, 10 ਗੁਰੂ ਸਾਹਿਬਾਨ ਸਾਡੇ ਸਿੰਘ ਸ਼ਹੀਦ ਨੇ, ਨਾ ਕਿ ਸਾਡਾ ਕੋਈ ਗਾਉਣ ਵਾਲਾ ਜਾਂ ਕੋਈ ਸਾਡਾ ਫਿਲਮੀ ਐਕਟਰ ਸਾਡਾ ਰੋਲ ਮਾਡਲ ਆ। ਇਸ ਲਈ ਜੇਕਰ ਨੌਜਵਾਨ ਇੱਥੇ ਪਹੁੰਚ ਰਹੇ ਨੇ ਤਾਂ ਆਓ ਆਪਾਂ ਜਿੰਨੇ ਵੀ ਨੌਜਵਾਨ ਆ, ਆਓ ਅਸੀਂ, ਸਾਡਾ ਇਸ ਮੋਟਿਵ ਵੀ ਹੈ ਵੀ ਆਓ ਕਲਗੀਧਰ ਦੇ ਪੁੱਤਰੋ ਧੀਓ, ਸਾਬਤ ਸੂਰਤ ਹੋ ਕੇ ਜੀਓ।
ਵੀਰ ਜੀ ਦੂਜੇ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਪੁਸ਼ਪਿੰਦਰ ਸਿੰਘ ਜੀ।
ਤੁਸੀਂ ਵੀ ਕਦ ਤੋਂ ਸੇਵਾ ਕਰਦੇ ਆ ਰਹੇ ਹੋ? ਨਾਲੇ ਵੱਡੀ ਸੇਵਾ ਹੈ ਜਿੱਥੇ ਅੱਜ ਤੁਸੀਂ ਪਤਿਤ ਜਿਹੜੇ ਨੌਜਵਾਨ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਸਿੱਧੇ ਰਸਤੇ ਤੇ ਲਿਆ ਰਹੇ ਹੋ, ਉਹਨਾਂ ਨੂੰ ਮਾਰਗਦਰਸ਼ਨ ਦੱਸ ਰਹੇ ਹੋ ਕਿ ਤੁਹਾਡਾ ਜਿਹੜਾ ਤੁਸੀਂ ਸਾਬਤ ਸੂਰਤ ਹੋਣਾ ਤੁਹਾਨੂੰ ਜ਼ਰੂਰੀ ਚਾਹੀਦਾ, ਤੁਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬੱਚੇ ਹੋ।
ਬਿਲਕੁਲ ਜੀ, ਮੈਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਸੰਸਥਾ ਦਾ ਮੀਤ ਪ੍ਰਧਾਨ ਹੋਣ ਦੇ ਨਾਤੇ ਸੇਵਾ ਨਿਭਾ ਰਿਹਾ ਜੀ। ਤਕਰੀਬਨ 15 ਸਾਲ ਤੋਂ ਲੈ ਕੇ ਪਹਿਲਾਂ ਪਿੰਡ ਪੱਧਰ ਤੇ ਜੀ ਇਹ ਕੰਮ ਸ਼ੁਰੂ ਕਰਿਆ, ਫਿਰ ਜ਼ਿਲ੍ਹੇ ਤੇ, ਫਿਰ ਸ਼ਹਿਰ ਤੇ, ਅਸੀਂ ਬਾਹਰ ਦੇ ਟੂਰ ਵੀ ਲਾ ਚੁੱਕੇ ਹਾਂ ਜੀ। ਕਲਗੀਧਰ ਦੇ ਪੁੱਤਰੋ ਧੀਓ, ਸਾਬਤ ਸੂਰਤ ਹੋ ਕੇ ਜੀਓ। ਆਪਣਾ ਜਿਹੜਾ ਸਿੱਖ ਧਰਮ ਆ ਜੀ, ਇਹ ਗੁਰੂ ਸਾਹਿਬ ਦੇ ਤਿਲ ਤਿਲ ਖੂਨ ਦੇ ਤਿਲ ਤਿਲ ਤੇ ਬਣਿਆ ਹੋਇਆ ਜੀ। ਸੋ ਸਾਡਾ ਇਹੀ ਸੁਨੇਹਾ ਹੁੰਦਾ, ਕਲਗੀਧਰ ਦੇ ਪੁੱਤਰੋ ਧੀਓ, ਸਾਬਤ ਸੂਰਤ ਹੋ ਕੇ ਜੀਓ, ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ। ਜੇ ਚੱਲੇ ਹੋ anandpur sahib ਨੂੰ ਤਾਂ ਸਰਦਾਰ ਬਣ ਕੇ ਆਇਓ, ਵੀ ਇਸ ਧਰਤੀ ਤੇ ਤੁਸੀਂ ਚੱਲੇ ਹੋ ਤਾਂ ਇੱਥੋਂ ਸਰਦਾਰ ਬਣ ਕੇ ਜਾਓ। ਪਤਿਤ ਵੱਲ ਨੌਜਵਾਨ ਬਹੁਤ ਜਾ ਰਹੇ ਨੇ ਜੀ, ਪਰ ਹੁਣ ਬਹੁਤ ਮੋੜ ਪੈ ਰਿਹਾ। ਤਕਰੀਬਨ ਤੁਸੀਂ ਦੇਖਿਆ ਹੋਣਾ, ਹੁਣ ਆਪਾਂ ਕਿਸੇ ਵਿਆਹ ਦੇ ਵਿੱਚ ਜਾਈਏ ਤਾਂ ਬਹੁਤ ਫਰਕ ਪੈ ਗਿਆ, ਚਾਹੇ ਕਿਸੇ ਤੋਂ ਕੋਈ ਬਣਵਾ ਕੇ ਹੀ ਆ ਰਿਹਾ ਪੱਗ, ਪਰ ਪੱਗ ਦਾ ਕਰੇਜ਼ ਬਹੁਤ ਜ਼ਿਆਦਾ ਹੋ ਗਿਆ ਜੀ।
ਜਿਸ ਤਰੀਕੇ ਨਾਲ ਵੇਖ ਰਹੇ ਹਾਂ ਕਿ ਵਿਦੇਸ਼ਾਂ ਤੋਂ ਜਿਹੜੇ ਆਏ ਉਹਨਾਂ ਨੂੰ ਵੀ ਤੁਸੀਂ ਪਗੜੀਆਂ ਸਜਾ ਰਹੇ ਹੋ, ਨਾਲ ਉਹਨਾਂ ਨੂੰ ਦਸਤਾਰ ਭੇਟ ਕਰ ਰਹੇ ਹੋ, ਨਾਲ ਉਹਨਾਂ ਨੂੰ ਕਿਤੇ ਨਾ ਕਿਤੇ ਜੰਕਾਰੇ ਵੀ ਬੁਲਾ ਰਹੇ ਸੀਗੇ, ਬੜੇ ਉਤਸ਼ਾਹਿਤ ਹੋ ਕੇ ਉਹ ਵੀ ਨਾਲ ਤੁਹਾਡੇ ਨਾਲ ਜਵਾਬ ਦੇ ਰਹੇ ਸੀਗੇ।
ਬਿਲਕੁਲ ਜੀ, ਸਾਡਾ ਇਹੀ ਮਨੋਰਥ ਆ ਜੀ। ਸਾਡਾ ਜਿਹੜਾ ਸਿੱਖ ਧਰਮ ਆ ਨਾ, ਪ੍ਰਚਾਰ ਦੀ ਬਹੁਤ ਲੋੜ ਆ, ਵੀ ਸਾਡਾ ਕਿਸੇ ਨਾ ਕਿਸੇ ਤਰੀਕੇ ਪ੍ਰਚਾਰ ਫੈਲ ਜਾਵੇ।
ਇੱਕ ਛੋਟਾ ਜਿਹਾ ਜਕਾਰਾ ਲਾਉਣ ਨਾਲ, ਮਤਲਬ ਜਕਾਰਾ ਬਹੁਤ ਵੱਡੀ ਪ੍ਰਾਪਤੀ ਆ ਸਿੱਖ ਧਰਮ ਦੀ। ਇੱਕ ਜਕਾਰਾ ਕਿਸੇ ਦੇ ਕੰਨੀ ਗੂੰਜੂਗਾ ਤਾਂ ਸਾਨੂੰ ਇਹੀ ਹੁੰਦਾ ਵੀ ਕੋਈ ਨਾ ਕੋਈ ਜੁੜ ਜਾਵੇ, ਕਿਸੇ ਤਰੀਕੇ ਨਾਲ ਇਸ ਧਰਮ ਨਾਲ ਜੁੜ ਜਾਵੇ, ਦਸਤਾਰ ਸਜਾ ਲਵੇ ਤੇ ਆਪਣੇ ਸਿੱਖ ਧਰਮ ਨੂੰ ਅਪਣਾ ਲਵੇ ਜੀ।
ਜਿਹੜੀਆਂ ਦਸਤਾਰਾਂ ਲੈਣੀਆਂ ਹੁੰਦੀਆਂ ਨੇ ਤਕਰੀਬਨ, ਇਹ ਫਿਰ ਤੁਸੀਂ ਆਪਣੇ ਕੋਲੋਂ ਅਰੇਂਜ ਕਰਦੇ ਹੋ ਸਾਰੇ ਕਿ ਕਿਸ ਤਰੀਕੇ ਨਾਲ? ਕੋਈ ਇਹਦਾ ਕੋਈ ਰੱਖਿਆ ਕੋਈ ਫੰਡ ਇਹਦਾ ਕੀ ਕੁਝ ਥੋੜਾ ਬਹੁਤਾ?
ਦਸਤਾਰਾਂ ਜੀ ਸਾਡੀ ਸੰਸਥਾ ਵੱਲੋਂ ਜਿਹੜੇ ਭਰਾ ਦੀ ਇੱਛਾ ਹੁੰਦੀ ਆ ਕਿ ਕੋਈ ਵੀ ਭਰਾ ਸਾਡਾ ਚਾਹੁੰਦਾ, ਕੋਈ ਵੀਰ, ਕੋਈ ਵੀ ਵਿਦੇਸ਼ਾਂ ਵਿੱਚ ਬੈਠੇ ਸਾਡੇ ਭਰਾ ਨੇ, ਉਹ ਚਾਹੁੰਦੇ ਨੇ ਵੀ ਸਾਡਾ ਪ੍ਰਚਾਰ ਸਿੱਖ ਧਰਮ ਲਈ ਤਿਲ ਫੁੱਲ ਭੇਟ ਹੋ ਜਾਵੇ। ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਜੀ, ਸਾਨੂੰ ਸਿਰਫ ਦਸਤਾਰਾਂ ਦੀ ਲੋੜ ਹੁੰਦੀ ਆ। ਸਾਨੂੰ ਦਸਤਾਰਾਂ ਆਪਣੇ ਪਹੁੰਚ ਜਾਂਦੀਆਂ ਨੇ ਮਹਾਰਾਜ ਦੀ ਕਿਰਪਾ ਨਾਲ, ਕੁਛ ਨਹੀਂ ਪਤਾ ਕਿੱਥੋਂ ਆਉਂਦੀਆਂ ਨੇ, ਪਰ ਸਾਡਾ ਵੰਡਣ ਦਾ ਤਰੀਕਾ ਸਿਉਣ ਪਵਾ ਕੇ ਪ੍ਰੋਪਰ ਤਰੀਕੇ ਨਾਲ ਅਗਲੇ ਦੇ ਸਜਾ ਕੇ, ਤਕਰੀਬਨ 3 ਦਿਨ ਦਾ ਕੈਂਪ ਹੁੰਦਾ। 3 ਦਿਨ ਦੇ ਵਿੱਚ ਉਹ ਸਾਤੋਂ ਸਿੱਖ ਵੀ ਸਕਦੇ ਨੇ। ਸਿੱਖੋ ਇੱਥੇ ਟੌਪ ਦੇ ਕੋਚ ਸਾਹਿਬਾਨ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਕੋਲ ਪਹੁੰਚੇ ਹੁੰਦੇ ਨੇ ਜੀ।
ਲੱਗਦਾ ਹੈ ਕਿੰਨੀ ਕੁ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਜੇ ਅਸੀਂ ਕਰਾਂ ਬੱਚਿਆਂ ਨੂੰ, ਜਿਹੜੇ ਸਿਆਣੇ ਬੱਚੇ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪਤਿਤ ਪੁਣੇ ਤੋਂ ਬਾਹਰ ਲਿਆਉਣ ਲਈ ਕਿੰਨੀ ਕੁ ਲੋੜ ਹੈ ਇਸ ਚੀਜ਼ ਦੀ, ਇਸ ਜਿਹੜਾ ਤੁਸੀਂ ਕੰਮ ਕਰ ਰਹੇ ਹੋ?
ਤੁਸੀਂ ਤਕਰੀਬਨ ਇੱਥੇ ਦੇਖਿਆ ਹੋਊਗਾ ਜੀ, ਕਿਸੇ ਵੀ ਬੱਚੇ ਨੂੰ ਸਵਾਲ ਕਰ ਲਈਏ ਸਿੱਖ ਧਰਮ ਬਾਰੇ ਬਹੁਤ ਘੱਟ ਨੌਲੇਜ ਆ। ਆਪਾਂ ਪ੍ਰਚਾਰ ਦੇ ਵਿੱਚ ਵੀ ਕਿਤੇ ਨਾ ਕਿਤੇ ਫੇਲ ਹੁੰਦੇ ਜਾ ਰਹੇ ਆ। ਸੋ ਪ੍ਰਚਾਰ ਦੀ ਬਹੁਤ ਲੋੜ ਆ। ਹਰੇਕ ਪਿੰਡ ਪੱਧਰ ਤੇ, ਮੁਹੱਲਾ ਪੱਧਰ ਤੇ, ਸ਼ਹਿਰ ਪੱਧਰ ਤੇ ਇਹ ਸੰਸਥਾਵਾਂ ਹੋਣੀਆਂ ਬਹੁਤ ਜ਼ਰੂਰੀ ਨੇ। ਆਪਣਾ ਧਰਮ ਤਾਂ ਹੀ ਜਾਗਦਾ ਰਹਿ ਸਕਦਾ ਜੀ।
ਹੋਲਾ ਮਹੱਲਾ ਮਨਾਉਣਾ ਤਾਂ ਹੀ ਸਫਲ ਹੋਏਗਾ ਜੇ ਜਿਹੜੇ ਪਤਿਤ ਜੋ ਲੋਕ ਇੱਥੇ ਆ ਰਹੇ ਨੇ ਕਿਤੇ ਨਾ ਕਿਤੇ ਉਹ ਆਪਣੇ ਪਤਿਤ ਪੁਣੇ ਨੂੰ ਛੱਡ ਕੇ ਦਸਤਾਰਾਂ ਵੱਲ ਵਧਣਗੇ, ਗੁਰੂ ਸਾਹਿਬ ਦੇ ਲੜ ਲੱਗਣਗੇ।
ਬਿਲਕੁਲ ਜੀ, ਬਾਕੀ ਮਹਾਰਾਜ ਦੀ ਮੌਜ ਆ ਜੀ, ਉਹਨਾਂ ਨੇ ਕਿਰਪਾ ਕਰਨੀ ਹੈ ਜੀ। ਸਾਡਾ ਸੁਨੇਹਾ ਜੀ, ਮਤਲਬ ਜਿਸ ਨੇ ਇਸ ਵਾਰ ਦਸਤਾਰ ਬਣਵਾ ਲਈ ਸਾਤੋਂ, ਅਗਲੀ ਵਾਰ ਤੁਸੀਂ ਆਓਗੇ ਤਾਂ ਸਾਡੇ ਕੋਲ ਕਾਪੀ ਲਾਈ ਹੋਈ ਹੈ ਜੀ। ਅਗਲੀ ਵਾਰ ਬਹੁਤ ਨੌਜਵਾਨ ਆ ਕੇ ਸਾਨੂੰ ਮਿਲਦੇ ਵੀ ਨੇ ਵੀ ਅਸੀਂ ਪਿਛਲੀ ਵਾਰ ਇੱਥੋਂ ਦਸਤਾਰ ਲਈ ਸੀਗੀ, ਅਸੀਂ ਦਸਤਾਰ ਸਜਾਉਂਦੇ ਰਹੇ, ਇਸ ਵਾਰ ਅਸੀਂ ਅੰਮ੍ਰਿਤ ਛਕਣ ਆਏ ਹਾਂ ਜੀ।
ਕੀ ਅਪੀਲ ਕਰਨੀ ਚਾਹੋਗੇ ਪੰਜਾਬ ਵਾਸੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਖਾਸ ਕਰਕੇ, ਕਿਉਂਕਿ ਜਿਹੜੇ ਕਿ ਤੁਸੀਂ ਕਿੰਨੀਆਂ ਸੋਹਣੀਆਂ ਸਾਰਿਆਂ ਦਸਤਾਰਾਂ ਸਜਾਈਆਂ ਨੇ ਤੇ ਤੁਸੀਂ ਦੂਸਰਿਆਂ ਨੂੰ ਵੀ ਸਜਾ ਰਹੇ ਹੋ, ਕੀ ਅਪੀਲ ਕਰੋਗੇ?
ਮੈਂ ਤਾਂ ਇਹੀ ਅਪੀਲ ਕਰਦਾ ਕਿ ਗੁਰੂ ਸਾਹਿਬ ਦਾ ਸਰੂਪ ਦੇਖ ਕੇ ਇੱਕ ਵਾਰ ਸ਼ੀਸ਼ੇ ਮੂਹਰੇ ਖੜ ਕੇ ਆਪਣਾ ਸਰੂਪ ਦੇਖ ਲੈਣ, ਸੋ ਉਹਨਾਂ ਨੂੰ ਆਪੇ ਪਤਾ ਲੱਗ ਜੂਗਾ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਕਿੱਥੇ ਪਹੁੰਚ ਚੁੱਕੇ ਹਾਂ। ਸਾਡਾ ਇਹੀ ਸੁਨੇਹਾ ਜੀ, ਗੁਰਸਿੱਖ ਬਣੋ, ਸਿੱਖ ਧਰਮ ਨਾਲ ਜੀਵਨ ਬਤੀਤ ਕਰੋ ਜੀ।
ਤੇ ਸਾਡੇ ਨਾਲ ਇਹ ਸਾਰੇ ਦਸਤਾਰ ਸਜਾਉਣ ਵਾਲੇ ਵੀਰ ਜਿਹੜੇ ਗੱਲ ਕਰ ਰਹੇ ਸੀ, ਸਾਡੇ ਨਾਲ ਉਹ ਵੀ ਕੁਝ ਵੀਰ ਨੇ ਜਿਹੜੇ ਅੱਜ ਪਤਿਤ ਪੁਣੇ ਨੂੰ ਛੱਡ ਕੇ ਦਸਤਾਰਾਂ ਲੈ ਲਈਆਂ ਹੋਈਆਂ ਤੇ ਦਸਤਾਰਾਂ ਬੰਨਣ ਦੀ ਜਿਹੜੀ ਤਿਆਰੀ ਕਰ ਰਹੇ ਨੇ। ਅਵੀ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਗੁਰਜੰਟ ਸਿੰਘ ਆ।
ਅੱਜ ਤੁਸੀਂ ਪਤਿਤ ਪੁਣੇ ਨੂੰ ਛੱਡ ਕੇ ਦਸਤਾਰ ਲਈ ਹੈ, ਤੁਹਾਨੂੰ ਦਸਤਾਰ ਮਾਨ ਸਨਮਾਨ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਮੈਂ ਜਦੋਂ ਪਿਛਲੀ ਵਾਰ ਆਇਆ ਹਨਾ ਤੇ ਮੈਂ ਆਇਆ ਤੇ ਪਰ ਮੇਰਾ ਫੇਰ ਮਨ ਡੋਲ ਗਿਆ, ਮੈਂ ਚਲੇ ਗਿਆ, ਪਰ ਮੈਂ ਸਾਲ ਭਰ ਇਹੋ ਹੀ ਪਛਤਾਉਂਦਾ ਰਿਹਾ ਵੀ ਯਾਰ ਮੈਂ ਕੇਸ ਰੱਖ ਹੀ ਲੈਣੇ, ਪਰ ਅੱਜ ਮੈਂ ਹੁਣ ਮੱਥਾ ਟੇਕ ਕੇ ਗੁਰੂ ਘਰ ਆਣ ਕੇ ਦਸਤਾਰ ਲਈ ਆ, ਮੈਂ ਕੇਸ ਰੱਖ ਲਿਆ ਅੱਜ ਤੋਂ।
ਅੱਜ ਤੁਸੀਂ ਪ੍ਰਣ ਕਰ ਲਿਆ ਕਿ ਹੁਣ ਤੁਸੀਂ ਅੱਜ ਗੁਰੂ ਸਾਹਿਬ ਦੇ ਲਾਡਲੇ ਪੁੱਤਰ ਬਣੋਗੇ?
ਹਾਂਜੀ, ਪੱਕਾ ਪ੍ਰਣ ਕਰ ਲਿਆ ਜੀ, ਮੈਂ ਕੇਸ ਰੱਖੂੰਗਾ।
ਇਸ ਤਰ੍ਹਾਂ ਮਹਾਰਾਜ ਜਾਗ ਲਾਉਂਦਾ ਜੀ, ਇਸ ਤਰ੍ਹਾਂ ਮਹਾਰਾਜ ਨੇ ਇਹਨਾਂ ਨੂੰ ਮੱਤ ਬਖਸ਼ੀ। ਪਿਛਲੇ ਸਾਲ ਸਮਾਂ ਨਹੀਂ ਬਣਿਆ, ਪਰ ਐਤਕੀ ਮਹਾਰਾਜ ਨੇ ਆਪ ਬੁਲਾਇਆ। ਸਾਲ ਭਰ ਪਛਤਾਉਂਦੇ ਰਹੇ, ਇਸ ਵਾਰ ਮਹਾਰਾਜ ਨੇ ਆਪਣੇ ਫੇਰ ਨੇੜੇ ਲਾਇਆ, ਬਖਸ਼ ਦਿੰਦੇ ਆ ਮਹਾਰਾਜ, ਆਪਣਾ ਬਖਸ਼ਣਹਾਰ ਮਹਾਰਾਜ ਆ। ਸੋ ਬੜੀ ਮਹਾਰਾਜ ਦੀ ਵਧਾਈਆਂ ਵੀਰ ਨੂੰ। ਸੋ ਇਹਨਾਂ ਨੂੰ ਇਹ ਸੰਸਥਾ ਵੱਲੋਂ ਦਸਤਾਰ ਭੇਟ ਕੀਤੀ ਜਾਊਗੀ ਅਤੇ ਇਹਨਾਂ ਨੇ ਪ੍ਰਣ ਕਰਿਆ ਵੀ ਅਗਲੀ ਵਾਰ ਤੁਹਾਡੇ ਸਾਹਮਣੇ ਆ ਕੇ ਮਿਲਣਗੇ ਸਾਨੂੰ।
ਮਿਲ ਕੇ ਜਾਵਾਂਗੇ ਜੀ।
ਬਿਲਕੁਲ ਜੀ।
ਤੁਸੀਂ ਵੇਖ ਰਹੇ ਹੋ ਕਿ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਇਹ ਪਾਵਨ ਧਰਤੀ ਉੱਪਰ ਵੱਡੇ ਪੱਧਰ ਤੇ ਜਿਸ ਤਰੀਕੇ ਨਾਲ ਲੰਗਰ ਲੱਗ ਰਹੇ ਨੇ, ਵੱਖ-ਵੱਖ ਪਕਵਾਨਾਂ ਦੇ ਲੰਗਰ ਲੱਗ ਰਹੇ ਨੇ, ਇੱਥੇ ਹੀ ਇਹ ਨੌਜਵਾਨਾਂ ਵੱਲੋਂ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਤੇ ਨਾਲ ਨਾਲ ਦਸਤਾਰਾਂ ਜਿਹੜੀਆਂ ਨੇ ਬੱਚਿਆਂ ਨੂੰ, ਨੌਜਵਾਨਾਂ ਨੂੰ ਸਜਾਈਆਂ ਜਾ ਰਹੀਆਂ ਨੇ, ਨਾਲ ਨਾਲ ਉਹਨਾਂ ਨੂੰ ਇੱਕ ਤੋਹਫੇ ਵਜੋਂ ਵੀ ਦਿੱਤੀਆਂ ਜਾ ਰਹੀਆਂ ਨੇ ਦਸਤਾਰਾਂ। ਜਿਹੜੇ ਨੌਜਵਾਨ ਪਤਿਤ ਪੁਣੇ ਨੂੰ ਛੱਡ ਕੇ ਅੱਜ ਪ੍ਰਣ ਕਰ ਰਹੇ ਨੇ ਕਿ ਉਹ ਗੁਰੂ ਸਾਹਿਬ ਦੇ ਲੜ ਲੱਗਣਗੇ ਅਤੇ ਗੁਰੂ ਸਾਹਿਬ ਦੇ ਨਾਲ ਜਿਹੜੇ ਅੰਮ੍ਰਿਤਧਾਰੀ ਬਣ ਕੇ ਗੁਰੂ ਦੇ ਜਿਹੜੇ ਪੂਰਨ ਸਿੱਖ ਬਣਨਗੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ। ਸ਼੍ਰੀ ਅਨੰਦਪੁਰ ਸਾਹਿਬ ਤੋਂ jagjit ਸਿੰਘ ਦੀ ਰਿਪੋਰਟ।